ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਦੇਸ਼ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਾਂ ਧੁੰਦ ਦੇ ਵਿੱਚ ਜਾਂਦੇ ਆ ਤੇ ਸਭ ਤੋਂ ਵੱਡੀ ਗੱਲ ਤਾਂ ਜਿੰਨਾ ਗੁਰੇਜ਼ ਕਰ ਸਕਦੇ ਆ ਘਰੋਂ ਨਿਕਲਣ ਤੋਂ ਗੁਰੇਜ਼ ਕਰੀਏ 2 ਮਹੀਨੇ। ਤੇ ਜੇ ਆਪਾਂ ਜਾਣਾ ਵੀ ਆ ਕਿਤੇ ਤਾਂ ਬਹੁਤ ਹੀ ਸਹਿਜ ਮਤੇ ਨਾਲ ਤੇ ਸਲੋ ਗੱਡੀਆਂ ਚਲਾ ਕੇ ਆਪਾਂ ਚੱਲੀਏ, ਕਿਉਂਕਿ ਕਾਫੀ ਐਕਸੀਡੈਂਟ ਜਿਹੜੇ ਆ ਉਹ ਧੁੰਦ ਦੇ ਕਾਰਨ ਹੋ ਰਹੇ ਆ। ਤੇ ਪਰਿਵਾਰ ਦੇ ਸਾਰੇ ਜੀ, ਪਰਿਵਾਰ ਦੇ ਮੈਂਬਰ ਆਪਣੇ ਘਰੇ ਵੀ ਆਪਾਂ ਨੂੰ ਉਡੀਕਦੇ ਹੁੰਦੇ ਆ। ਤੇ ਇੱਕ ਲਾਈਟਾਂ ਜਿਹੜੀਆਂ, ਖਾਸ ਕਰਕੇ ਗੱਡੀਆਂ ਦੀਆਂ ਲਾਈਟਾਂ ਸਾਰਿਆਂ ਦੀਆਂ ਹਾਈ ਬੀਮ ਛੱਡੀਆਂ ਹੁੰਦੀਆਂ, ਸ਼ਹਿਰ ਦੇ ਵਿੱਚ ਵੀ ਤੇ ਹਾਈਵੇ ਤੇ ਵੀ। ਹਾਈਵੇ ਤੇ ਜੇ ਆਪਾਂ ਕਹੀਏ ਕਿ ਸਿੰਗਲ ਰੋਡ ਜਿਹੜੇ ਹੁੰਦੇ ਆ, ਜੇ ਆਪਾਂ ਵੇਖੀਏ ਸਿੰਗਲ ਰੋਡ ਦੇ ਉੱਤੇ ਜਦੋਂ ਹਾਈ ਬੀਮ ਲਾਈਟਾਂ ਜਗਦੀਆਂ ਤੇ ਅੱਗੇ ਜਾਂ ਨਾ ਤਾਂ ਸਕੂਟਰ ਵਾਲੇ ਨੂੰ ਕੁਝ ਦਿਸਦਾ, ਨਾ ਮੋਟਰਸਾਈਕਲ ਵਾਲੇ ਨੂੰ ਕੁਝ ਦਿਸਦਾ ਤੇ ਨਾ ਹੀ ਕਾਰ ਵਾਲੇ ਨੂੰ ਵੀ ਨਹੀਂ ਕੁਝ ਨਹੀਂ ਦਿਸਦਾ। ਸੋ ਇਸ ਕਰਕੇ ਆਪਾਂ ਲੋ ਬੀਮ ਲਾਈਟਾਂ ਤੇ ਗੱਡੀ ਚਲਾਈਏ ਤਾਂ ਬਹੁਤ ਵਧੀਆ ਰਹੂਗਾ, ਕਿਉਂਕਿ ਅਗਲੇ ਦਾ ਵੀ ਪਰਿਵਾਰ ਅਗਲੇ ਨੂੰ ਉਡੀਕਦਾ ਹੋਊਗਾ ਕਿ ਤੁਹਾਡਾ ਵੀ ਪਰਿਵਾਰ ਤੁਹਾਡੇ ਘਰੇ ਉਡੀਕਦਾ ਹੋਊਗਾ। ਜੇ ਆਪਾਂ ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ ਜੇ ਆਪਾਂ ਤਲਵੰਡੀ ਵਾਲੇ ਪੁਲ ਦੀ ਗੱਲ ਕਰੀਏ, ਤਲਵੰਡੀ ਵਾਲਾ ਪੁਲ ਆ ਜਿਹੜਾ, ਉੱਥੇ ਵੇਖਿਆ ਕਿ ਫਲਾਈਓਵਰ ਹੈ ਜਿਹੜਾ, ਉੱਥੇ ਵੇਖਿਆ ਕਿ ਲਾਈਟਾਂ ਜਿਹੜੀਆਂ ਉੱਥੇ ਨਹੀਂ ਜਗ ਰਹੀਆਂ। ਪੁਲ ਪਹਿਲਾਂ ਹੀ ਭੀੜਾ, ਪਤਾ ਨਹੀਂ ਕਿਹੜੇ ਕਾਰਨ, ਕੋਈ ਕਹਿੰਦੇ ਉੱਥੇ ਰੋਕ ਲੱਗੀ ਸੀ, ਅਖੇ ਉਹ ਇਧਰਲੇ ਪਾਸੋਂ ਪੁਲ ਭੀੜਾ ਹੋ ਗਿਆ ਤੇ ਪਰਲੇ ਪਾਸੋਂ ਚੌੜਾ ਹੋ ਗਿਆ। ਸਹੀ ਮਾਇਨੇ ਤਾਂ ਚਲੋ ਪੁਲ ਆ ਜਿਹੜਾ ਉਹ ਪੂਰਾ ਜਿਵੇਂ ਸੀਗਾ ਉਵੇਂ ਹੀ ਬਣਨਾ ਚਾਹੀਦਾ ਸੀ। ਚਲੋ ਜੇ ਫਿਰ ਵੀ ਕਿਸੇ ਕਾਰਨ ਕਰਕੇ ਪੁਲ ਇੱਕ ਪਾਸੋਂ ਭੀੜਾ ਤੇ ਇੱਕ ਪਾਸੋਂ ਚੌੜਾ, ਤੇ ਉੱਥੇ ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ, ਫਰੀਦਕੋਟ ਦੇ ਡੀਸੀ ਸਾਹਿਬ ਨੂੰ ਬੇਨਤੀ ਆ ਕਿ ਉੱਥੇ ਜਿਹੜਾ ਲਾਈਟਾਂ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ ਤਾਂ ਕਿ ਉੱਥੇ ਕੋਈ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਹੋਵੇ।